ਧੰਨਵਾਦ।
ਹਾਂਜੀ ਬਾਬਾ ਜੀ, ਅੱਜ ਜਿਹੜਾ ਭਗਤਾਂ ਵਾਲੇ ਵਿੱਚ ਜਿਹੜੀ ਤੁਹਾਡੇ ਵੱਲੋਂ ਕਮੇਟੀ ਗਠਨ ਕੀਤੀ ਗਈ, ਕੀ ਕਹਿਣਾ ਚਾਹੁੰਦੇ ਜੀ? ਆਪਣਾ ਨਾਮ ਦੱਸ ਦਿਓ।
ਜੋ ਬੋਲੇ ਸੋ ਨਿਰਭੈ।
ਭਗਵਾਨ ਵਾਲਮੀਕ ਮਹਾਰਾਜ ਕੀ ਜੈ।
ਸ੍ਰੀ ਸ੍ਰੀ ਇੱਕ ਸੌ ਅੱਠ ਸਤਿਗੁਰੂ ਗਿਆਨਨਾਥ ਮਹਾਰਾਜ ਕੀ ਜੈ।
ਮਹਾਰਾਜ ਕੀ ਜੈ।
ਅੱਜ ਜੋ ਭਗਤਾਂ ਵਾਲੇ ਚੌਂਕ ਦੇ ਵਿੱਚ ਆਪਾਂ ਸਾਡੀ ਟੀਮ ਸਮੁੱਚੀ ਟੀਮ ਪਹੁੰਚੀ ਹੋਈ ਆ, ਇੱਕ ਰਜੇਸ਼ ਕੁਮਾਰ ਨੂੰ ਇੱਕ ਯੂਥ ਵਿੰਗ ਪੰਜਾਬ ਪ੍ਰਧਾਨ ਇੱਕ ਨਿਯੁਕਤ ਕੀਤਾ ਗਿਆ ਆ ਕਿ ਸਾਨੂੰ ਆਸ ਹੈ ਕਿ ਆਪਣੀ ਤਨ ਦੇਹੀ ਨਾਲ ਆਪਣਾ ਸੇਵਾ ਨਿਭਾਏਗਾ ਜੀ। ਹੋਰ ਵੀ ਬੇਨਤੀ ਕਰਦਾ ਇਹਨਾਂ ਨੂੰ ਕਿ ਆਪਾਂ ਜਿੱਥੇ ਜਿੱਥੇ ਵੀ ਆਪਣੀ ਸੁੱਤੀ ਕੌਮ ਹੈ, ਉਹਨੂੰ ਜਗਾਓ ਤੇ ਉਹਨਾਂ ਦੇ ਚਰਨਾਂ ਦੇ ਨਾਲ ਲਾਓ।
ਕਿਹੜੀ ਜ਼ਿੰਮੇਵਾਰੀ ਦਿੱਤੀ ਗਈ ਹੈ ਜੀ ਇਹਨਾਂ ਨੂੰ?
ਇਹਨੂੰ ਪੰਜਾਬ ਪ੍ਰਧਾਨ ਦਾ ਅਹੁਦਾ ਨਵਾਜਿਆ ਗਿਆ ਜੀ ਯੂਥ ਵਿੰਗ ਵੱਲੋਂ, ਤੇ ਇਹਨਾਂ ਦੇ ਫਾਦਰ ਸਾਹਿਬ ਨੂੰ ਇੱਕ ਜ਼ਿਲ੍ਹਾ ਆਪਾਂ ਹਲਕੇ ਦਾ ਚੇਅਰਮੈਨ ਨਿਯੁਕਤ ਕੀਤਾ ਗਿਆ ਜੀ।
ਚੇਅਰਮੈਨ, ਜ਼ਿਲ੍ਹਾ ਚੇਅਰਮੈਨ।
ਹੋਰ ਵੀ ਅਹੁਦੇਦਾਰੀਆਂ ਦੇਣ ਦਾ ਵੀ ਇਹਨਾਂ ਨੂੰ ਅਧਿਕਾਰ ਦਿੱਤਾ ਗਿਆ ਜੀ। ਤਾਂ ਅਸੀਂ ਚਾਹੁੰਦੇ ਵੀ ਨਸ਼ੇ ਤੋਂ ਵੀ ਰਹਿਤ ਰੱਖਣ, ਇਹ ਨਸ਼ੇ ਤੋਂ ਇਹ ਨਸ਼ੇ ਦੇ ਬਰਖਲਾਫ ਹੋਣ, ਨਸ਼ੇ ਦੇ ਖਿਲਾਫ ਹੋਣ। ਨਸ਼ਾ ਭਜਾਓ, ਕੋਹੜ ਹਟਾਓ। ਜੈ ਵਾਲਮੀਕੀ, ਹਰ ਹਰ ਵਾਲਮੀਕੀ।
ਹਾਂਜੀ ਪ੍ਰਧਾਨ ਜੀ, ਸਾਰਿਆਂ ਤੋਂ ਪਹਿਲਾਂ ਤੁਹਾਨੂੰ ਮੁਬਾਰਕਾਂ ਜੀ, ਤੁਹਾਨੂੰ ਬਾਬਾ ਜੀ ਵੱਲੋਂ ਜਿਹੜਾ ਵੀ ਪ੍ਰਧਾਨ ਨਿਯੁਕਤ ਕੀਤਾ ਗਿਆ ਜੀ, ਕੀ ਕਹਿਣਾ ਚਾਹੁੰਦੇ ਜੀ?
ਅਸੀਂ ਇਹ ਕਹਿਣਾ ਚਾਹੁੰਦੇ ਹਾਂ ਵੀ ਜੇ ਜਿੰਨਾ ਵੀ ਮੁੰਡੇ ਨੇ, ਉਹਨਾਂ ਨੂੰ ਨਾ ਕਿ ਜਿਹੜੇ ਮਾੜੇ ਨਸ਼ੇ ਵੀ ਪੀਂਦੇ ਨੇ ਜਾਂ ਮਾੜੇ ਕੰਮ ਕਰਦੇ ਨੇ, ਅਸੀਂ ਉਹਨਾਂ ਨੂੰ ਸਮਝਾਵਾਂਗੇ, ਉਹਨਾਂ ਅਗਾੜੀ ਹੱਥ ਵੀ ਜੋੜਾਂਗੇ, ਰੋਕਾਂਗੇ ਵੀ, ਤੇ ਉਹਨਾਂ ਨਾਲ ਸਾਨੂੰ ਅਸੀਂ ਉਹਨਾਂ ਨੂੰ ਹਿੱਕ ਨਾਲ ਲਾ ਕੇ ਰੱਖਾਂਗੇ। ਜਿਹੜੇ ਮੁੰਡੇ ਜਿਹੜੇ ਕਰਦੇ ਨੇ ਜਾਂ ਸ਼ਰਾਬਾਂ ਜਾਂ ਕੋਈ ਚੀਜ਼ਾਂ ਖਾਂਦੇ ਪੀਂਦੇ ਨੇ, ਅਸੀਂ ਉਹਨਾਂ ਨੂੰ ਰੋਕਾਂਗੇ।
ਨੌਜਵਾਨ ਪੀੜ੍ਹੀ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਜੀ?
ਨੌਜਵਾਨ ਪੀੜ੍ਹੀ ਨੂੰ ਇਹੋ ਹੀ ਕਹਿਣਾ ਚਾਹੁੰਦੇ ਵੀ ਆਪਣਾ ਚੰਗੇ ਕੰਮ ਕਰੋ, ਚੰਗਾ ਖਾਓ, ਚੰਗਾ ਪਾਓ, ਮਗਰ ਜਿਹੜਾ ਆ ਜਿਹੜਾ ਨਾ ਨਾ ਕਿ ਨਸ਼ਾ, ਇਹ ਛੱਡ ਦਿਓ।
ਪ੍ਰਧਾਨ ਜੀ, ਅੱਜ ਤੁਹਾਨੂੰ ਜ਼ਿੰਮੇਵਾਰੀ ਦਿੱਤੀ ਗਈ, ਕੀ ਕਹਿਣਾ ਚਾਹੁੰਦੇ ਜੀ?
ਮੈਂ ਕਹਿਣਾ ਇਹ ਚਾਹੁੰਦਾ ਹਾਂ ਕਿ ਜੋ ਬਾਬਾ ਜੀ ਨੇ ਮੈਨੂੰ ਜ਼ਿੰਮੇਵਾਰੀ ਲਾਈ ਹੈ, ਜੋ ਸਾਡੀ ਸੁਸਾਇਟੀ ਵੱਲੋਂ ਜ਼ਿੰਮੇਵਾਰੀ ਦਿੱਤੀ ਗਈ ਹੈ, ਉਹਨੂੰ ਮੈਂ ਪੂਰਾ ਨਿਰਪੱਖ ਹੋ ਕੇ ਇਸ ਨੂੰ ਪੂਰੇ ਨਿਰਪੱਖਤਾ ਨਾਲ ਨਿਰਭਾ ਨਿਭਾਊਂਗਾ
ਇਹ ਸਾਰੇ
ਕਿੰਨੇ ਮੈਂਬਰੀ ਜਿਹੜੀ ਕਮੇਟੀ ਗਠਨ ਕੀਤੀ ਗਈ?
ਤੇ ਜੋ
ਇੱਕੀ ਮੈਂਬਰ।
ਇੱਕੀ ਮੈਂਬਰੀ ਕਮੇਟੀ ਗਠਨ ਕੀਤੀ ਗਈ ਹੈ।
ਨੌਜਵਾਨਾਂ ਨੂੰ ਕੀ ਮੈਸੇਜ ਦੇਣਾ?
ਨੌਜਵਾਨਾਂ ਨੂੰ ਇਹ ਹੈ ਕਿ ਨਸ਼ੇ ਦੂਰ ਰਹਿਣ, ਆਪਣੇ ਪੰਜਾਬ ਦਾ ਤੇ ਆਪਣੀ ਕੌਮ ਦਾ ਸੋਚਣ ਤੇ ਆਪਣੇ ਦੇਸ਼ ਦਾ ਸੋਚਣ।
ਹਰ ਹਰ ਵਾਲਮੀਕੀ। ਮਹਾਂਰਿਸ਼ੀ ਭਗਵਾਨ ਵਾਲਮੀਕਿ ਗੁਰੂ ਗਿਆਨ ਨਾਥ ਸੇਵਾ ਸੋਸਾਇਟੀ ਰਜਿਸਟਰਡ ਪੰਜਾਬ ਭਾਰਤ, ਮੁੱਖ ਸੰਚਾਲਕ ਸੰਤ ਬਾਬਾ ਹਰਦੇਵ ਨਾਥ ਜੀ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਮੈਂ ਤੁਹਾਡਾ ਆਪਣਾ ਦਾਸ ਹੈਦਰਨਾਥ ਸ਼ੇਰਗਿੱਲ, ਚੇਅਰਮੈਨ ਪੰਜਾਬ ਖੇਮਕਰਨ, ਜ਼ਿਲ੍ਹਾ ਤਰਨਤਾਰਨ ਤੋਂ। ਅੱਜ ਸ਼ਹਿਰ ਅੰਮ੍ਰਿਤਸਰ ਦੇ ਵਿੱਚ ਜਿਹੜੀ ਭਗਤਾਂ ਵਾਲਾ ਗੇਟ ਨੂਰੀ ਮੁਹੱਲੇ ਦੇ ਵਿੱਚ ਰਜੇਸ਼ ਕੁਮਾਰ ਜੀ ਨੂੰ ਜਿਹੜਾ ਅੱਜ ਪੰਜਾਬ ਪ੍ਰਧਾਨ ਨਿਯੁਕਤ ਕੀਤਾ ਗਿਆ ਵਾ, ਉਹਦੇ ਵਿੱਚ ਸਾਡੇ ਮੁਸਤਾਕ ਪਹਿਲਵਾਨ ਜੀ, ਉਹਨਾਂ ਨੂੰ ਜ਼ਿਲ੍ਹਾ ਚੇਅਰਮੈਨ ਨਿਯੁਕਤ ਕੀਤਾ ਗਿਆ, ਵੀਰ ਪ੍ਰਿੰਸ ਜੀ ਨੂੰ ਜ਼ਿਲ੍ਹਾ ਪ੍ਰਧਾਨ ਨਿਯੁਕਤ ਕੀਤਾ ਗਿਆ। ਹੋਰ ਵੀ ਜਿਹੜੇ ਮੇਰੇ ਇਹਨਾਂ ਦੇ ਸਾਥੀ ਸੀ, ਉਹਨਾਂ ਨੂੰ ਵੱਖ ਵੱਖ ਅਹੁਦਿਆਂ ਦੇ ਨਾਲ ਨਵਾਜਿਆ ਗਿਆ ਜੋ ਔਰ ਇਹਨਾਂ ਨੇ ਵਿਸ਼ਵਾਸ ਦਿਵਾਉਂਦੇ ਹੋਏ ਕਿਹਾ ਵੀ ਅਸੀਂ ਨੌਜਵਾਨ ਪੀੜ੍ਹੀ ਜਿਹੜੀ ਸਾਡੀ ਨਸ਼ਾ ਜਾਂ ਘੁਣ ਵਾਂਗ ਖਾ ਰਹੀ ਆ, ਉਸ ਨੂੰ ਬਚਾਉਣ ਵਾਸਤੇ ਅਸੀਂ ਨੌਜਵਾਨ ਪੀੜ੍ਹੀ ਨੂੰ ਅੱਗੇ ਲਿਆਉਣ ਦੀ ਕੋਸ਼ਿਸ਼ ਕਰ ਰਹੇ ਹਾਂ। ਔਰ ਸਾਡੇ ਸਮਾਜ ਨਾਲ ਜਿਹੜੀਆਂ ਧਨਾਢ ਲੋਕ ਔਰ ਪੁਲਿਸ ਪ੍ਰਸ਼ਾਸਨ ਜਿਹੜੀ ਆ ਸਾਡੇ ਗਰੀਬਾਂ ਦੀ ਸੁਣਵਾਈ ਜਿਹੜੀ ਕਿਤੇ ਵੀ ਨਹੀਂ ਸੁਣ ਰਹੀ ਆ। ਇਸ ਨੂੰ ਮੈਂ ਇਹੋ ਹੀ ਅਪੀਲ ਕਰਦਾ, ਬੇਨਤੀ ਕਰਦਾ ਵਾਂ ਵੀ ਇੱਕ ਪਲੇਟਫਾਰਮ ਤੇ ਇਕੱਤਰ ਹੋ ਕੇ ਆਪਣੇ ਸਮਾਜ ਨੂੰ ਜਾਗਰੂਕ ਕਰਨ ਵਾਸਤੇ ਅਸੀਂ ਪਿੰਡ ਪੱਧਰ ਤੇ, ਸ਼ਹਿਰ ਪੱਧਰ ਤੇ ਜਿਹੜੀਆਂ ਕਮੇਟੀਆਂ ਨਾਲ ਇਕੱਠ ਕੀਤਾ ਜਾ ਰਿਹਾ ਵਾ, ਉਹਦੇ ਵਿੱਚ ਸਾਡਾ ਯੋਗਦਾਨ ਬਾਬੇ ਹਰਦੇਵ ਨਾਥ ਜੀ ਦਾ ਬਹੁਤ ਨੇ, ਜੋ ਦਿਨ ਰਾਤ ਜੋ ਸਮਾਜ ਲਈ ਤਿਆਰ ਬਰ ਤਿਆਰ ਰਹਿੰਦੇ ਨੇ। ਜੈ ਵਾਲਮੀਕੀ, ਹਰ ਹਰ ਵਾਲਮੀਕੀ ਜੀ।